ਕੀ ਲੱਗ ਰਿਹਾ ਸੀਗਾ ਅੱਜ ਫਿਰ ਜਦੋਂ ਐਲਾਨ ਹੋ ਰਿਹਾ ਸੀ ਘਰ ਵਾਪਸੀ ਦਾ? ਸਹਿਮਤੀ ਬੜੀ ਜੱਦੋ-ਜਹਿਦ ਦੇ ਨਾਲ ਬਣੀ ਹੈ, ਕਈ ਦਿਨ ਮੀਟਿੰਗਾਂ ਚੱਲੀਆਂ ਨੇ।
ਇੱਕੋ ਹੀ ਪੇਚ ਫਸਿਆ ਹੋਇਆ ਸੀ ਸਰਕਾਰ ਨਾਲ ਕਿ ਅਸੀਂ ਚਾਹੁੰਦੇ ਸਾਂ ਕਿ ਜਿੰਨੇ ਪਰਚੇ ਅੰਦੋਲਨ ਦੌਰਾਨ ਦਰਜ ਹੋਏ ਨੇ, ਜਿੰਨੇ ਸ਼ਹੀਦ ਹੋਏ ਨੇ, ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਪਰਚੇ ਸਾਰੇ ਰੱਦ ਹੋਣੇ ਚਾਹੀਦੇ ਨੇ। ਅੱਜ ਉਹ ਫਿਰ ਉਹਨਾਂ ਨੇ ਆਪਣੀ ਲੈਟਰ ਹੈੱਡ ਤੇ ਲਿਖ ਕੇ ਸਰਕਾਰ ਵੱਲੋਂ ਆਫੀਸ਼ੀਅਲੀ ਉਹ ਸਾਨੂੰ ਜਿਹੜੀ ਚਿੱਠੀ ਆ, ਪੱਤਰ, ਉਹ ਸਾਨੂੰ ਦੇ ਦਿੱਤਾ। ਲੈਟਰ ਹੈੱਡ ਤੇ ਲਿਖ ਕੇ ਉਹ ਸਾਰੀਆਂ ਮੰਗਾਂ ਮੰਨ ਲਈਆਂ।
ਘਰ ਵਾਪਸੀ ਹੈ ਫਿਰ, ਮੈਨੂੰ ਲੱਗਦਾ ਛੇਤੀ ਜੀ ਤਾਂ ਨਹੀਂ ਕਰਨਾ ਜਾਣ ਦਾ।
ਵੈਸੇ ਤਾਂ ਇੱਥੇ ਲਾਗੇ ਲਗਾਓ ਹੋ ਗਿਆ ਸਾਰਿਆਂ ਭਰਾਵਾਂ ਭੈਣਾਂ ਨਾਲ, ਪਰ ਸਾਰਿਆਂ ਦੇ ਨੰਬਰ ਲੈ ਲਏ ਨੇ, ਹੁਣ ਯਾਦ ਕਰਦੇ ਰਵਾਂਗੇ, ਮਿਲਦੇ ਰਵਾਂਗੇ ਆਉਂਦੇ ਜਾਂਦੇ।
ਇਹਦੀ ਮਤਲਬ ਆਪਾਂ ਵਿਆਖਿਆ ਨਹੀਂ ਕਰ ਸਕਦੇ ਕਿ ਕਿੱਡਾ ਵੱਡਾ ਦਿਨ ਆ। ਜਿਹੜਾ ਇਹ ਦੁਨੀਆ ਦਾ ਪ੍ਰੋ ਕਾਰਪੋਰੇਟ ਮਾਡਲ ਸੀ, ਅੱਜ ਉਹਨੂੰ ਇੱਥੇ ਨੱਥ ਪਾਈ ਗਈ ਆ।
ਸਿੰਘੂ ਬਾਰਡਰ ਤੋਂ ਐਲਾਨ ਹੋ ਗਿਆ ਘਰ ਵਾਪਸੀ ਦਾ। ਸਿੰਘੂ ਬਾਰਡਰ ਦੀ ਸਟੇਜ ਦੇ ਨਜ਼ਦੀਕ ਮੌਜੂਦ ਹਾਂ। ਬਾਈ ਮਨਜੀਤ ਰਾਏ ਹੁਣੀ ਤੇ ਤਮਾਮ ਬਾਈ ਮੰਗੀ ਹੁਣੀ, ਬਾਈ ਟੋਨੀ ਹੁਣੀ, ਬਾਈ ਨੰਨੀ ਹੁਣੀ, ਸਾਰੇ ਉਹ ਲੋਕ ਖੜੇ ਨੇ ਜਿਹੜੇ ਪਹਿਲੇ ਦਿਨ ਤੋਂ ਇੱਥੇ ਡਟ ਕੇ ਖੜੇ ਸੀ। ਇਸ ਮੋਰਚੇ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਆਏ ਨੇ, ਪਰ ਮੋਰਚਾ ਲੱਗਿਆ ਰਿਹਾ, ਇਹ ਲੋਕ ਡਟੇ ਰਹੇ। ਮਨਜੀਤ ਬਾਈ, ਕੀ ਲੱਗ ਰਿਹਾ ਸੀਗਾ ਅੱਜ ਫਿਰ ਜਦੋਂ ਐਲਾਨ ਹੋ ਰਿਹਾ ਸੀ ਘਰ ਵਾਪਸੀ ਦਾ? ਸਹਿਮਤੀ ਬੜੀ ਜੱਦੋ-ਜਹਿਦ ਦੇ ਨਾਲ ਬਣੀ ਹੈ, ਕਈ ਦਿਨ ਮੀਟਿੰਗਾਂ ਚੱਲੀਆਂ ਨੇ।
ਨਹੀਂ, ਉਹ ਕੋਈ ਗੱਲ ਨਹੀਂ, ਇੱਕੋ ਹੀ ਪੇਚ ਫਸਿਆ ਹੋਇਆ ਸੀ ਸਰਕਾਰ ਨਾਲ ਕਿ ਅਸੀਂ ਚਾਹੁੰਦੇ ਸਾਂ ਕਿ ਜਿੰਨੇ ਪਰਚੇ ਅੰਦੋਲਨ ਦੌਰਾਨ ਦਰਜ ਹੋਏ ਨੇ, ਜਿੰਨੇ ਸ਼ਹੀਦ ਹੋਏ ਨੇ, ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਪਰਚੇ ਸਾਰੇ ਰੱਦ ਹੋਣੇ ਚਾਹੀਦੇ ਨੇ। ਸੋ ਉਹ ਸਰਕਾਰ ਨੇ ਆਲਰੇਡੀ ਮੰਨ ਲਿਆ, ਕਿਉਂਕਿ ਜਿਹੜੀ ਪਰਸੋਂ ਇਹਨਾਂ ਨੇ ਪ੍ਰਪੋਜ਼ਲ ਭੇਜੀ ਸੀ, ਉਹ 'ਚ ਥੋੜਾ ਨੁਕਸ ਸੀ। ਉਹ ਫਿਰ ਕੱਲ ਭੇਜੀ ਉਹਨੂੰ ਬਿਲਕੁਲ ਠੀਕ ਕਰਕੇ। ਫਿਰ ਉਹ ਜਿਹੜੀ ਪ੍ਰਪੋਜ਼ਲ ਅਸੀਂ ਸਾਰਿਆਂ ਨੇ, ਸੰਯੁਕਤ ਮੋਰਚੇ ਨੇ ਇੱਕ ਮਤ ਹੋ ਕੇ ਉਹਨੂੰ ਮਨਜ਼ੂਰੀ ਦੇ ਦਿੱਤੀ, ਉਹ ਪਾਸ ਕਰਤੀ। ਅੱਜ ਉਹ ਫਿਰ ਉਹਨਾਂ ਨੇ ਆਪਣੀ ਲੈਟਰ ਹੈੱਡ ਤੇ ਲਿਖ ਕੇ ਸਰਕਾਰ ਵੱਲੋਂ ਆਫੀਸ਼ੀਅਲੀ ਉਹ ਸਾਨੂੰ ਜਿਹੜੀ ਚਿੱਠੀ ਆ, ਪੱਤਰ, ਉਹ ਸਾਨੂੰ ਦੇ ਦਿੱਤਾ। ਲੈਟਰ ਹੈੱਡ ਤੇ ਲਿਖ ਕੇ ਉਹ ਸਾਰੀਆਂ ਮੰਗਾਂ ਮੰਨ ਲਈਆਂ।
ਠੀਕ ਹੈ, ਹੁਣ ਪਰਸੋਂ ਨੂੰ ਘਰ ਵਾਪਸੀ ਹੈ ਫਿਰ, ਮੈਨੂੰ ਲੱਗਦਾ ਛੇਤੀ ਜੀ ਤਾਂ ਨਹੀਂ ਕਰਨਾ ਜਾਣ ਦਾ।
ਸਮਾਨ ਅਜੇ ਇਕੱਠਾ ਕਰਨਾ ਬੜਾ, ਵੈਸੇ ਤਾਂ ਇੱਥੇ ਲਾਗੇ ਲਗਾਓ ਹੋ ਗਿਆ ਸਾਰਿਆਂ ਭਰਾਵਾਂ ਭੈਣਾਂ ਨਾਲ, ਪਰ ਸਾਰਿਆਂ ਦੇ ਨੰਬਰ ਲੈ ਲਏ ਨੇ, ਹੁਣ ਯਾਦ ਕਰਦੇ ਰਵਾਂਗੇ, ਮਿਲਦੇ ਰਵਾਂਗੇ ਆਉਂਦੇ ਜਾਂਦੇ। ਸੋ ਉਹ ਇਹ ਵੱਡੀ ਪ੍ਰਾਪਤੀ ਹੋਈ ਹੈ ਅੱਜ ਦੀ। ਮੈਂ ਸਮਝਦਾ ਮਾਲਕ ਕਿਰਪਾ ਕਰੇ, ਪਰ ਕੋਈ ਗੱਲ ਨਹੀਂ, ਇਹ ਅੰਦੋਲਨ ਦੀ ਜਿੱਤ ਦੀ ਖੁਸ਼ੀ ਇੰਨੀ ਹੈ ਕਿ ਕੋਈ ਗੱਲ ਨਹੀਂ, ਆਪਾਂ ਹੁਣ ਇਹ ਆਉਂਦੇ ਜਾਂਦੇ ਰਹਿਣਾ।
ਬਾਈ, ਆ ਬਾਈ ਹੁਣਾਂ ਦੀ ਤਸਵੀਰ ਜ਼ਰੂਰ ਦਿਖਾ ਦਿਓ। ਇਹਨਾਂ ਲੋਕਾਂ ਦਾ ਵੀ ਬਹੁਤ ਵੱਡਾ ਯੋਗਦਾਨ ਰਿਹਾ ਹੈ। ਇਹਨਾਂ ਨੇ ਸਾਰੇ, ਮੰਗੀ ਬਾਈ ਹੁਣੀ ਹੋ ਗਏ, ਟੋਨੀ ਬਾਈ ਹੁਣੀ, ਸਭ ਦਾ ਬਹੁਤ ਵੱਡਾ ਯੋਗਦਾਨ ਹੈ। ਨੰਨੀ ਬਾਈ ਹੁਣੀ, ਇਹ ਸਭ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਹੈ ਡਿਸਪਲਿਨ ਦੇ ਵਿੱਚ ਰੱਖਣ ਲਈ, ਸਭ ਸਿਸਟਮ ਮੇਨਟੇਨ ਕਰਨ ਵਾਸਤੇ, ਕਿਉਂਕਿ ਜਦੋਂ ਕੋਈ ਸੈਲੀਬ੍ਰਿਟੀ ਆਉਂਦਾ ਸੀ ਤਾਂ ਭਗਦੜ ਮਚਦੀ ਸੀ, ਇਹ ਲੋਕ ਸਭ ਕੰਟਰੋਲ ਕਰਦੇ ਸੀ। ਮੰਗੀ ਬਾਈ, ਕਿੱਦਾਂ ਦੇਖਦੇ ਹੋ? ਬਹੁਤ ਮਿਹਨਤ ਹੋਈ ਹੈ, ਇੱਕ ਸਾਲ ਜ਼ੋਰ ਅਜਮਾਇਸ਼ਾਂ ਸਰਕਾਰ ਦੇ ਨਾਲ ਰੱਸਾ ਕੱਸੀ ਦਾ ਖੇਡ ਚੱਲਿਆ, ਕਿਸ ਤਰ੍ਹਾਂ ਦੇਖਦੇ ਹੋ?
ਇਹਨੂੰ ਵਧੀਆ ਤਰੀਕੇ ਨਾਲ ਦੇਖਦਾ ਜੀ। ਭਵਿੱਖ ਦੇ ਵਿੱਚ ਜੋ ਵੀ ਆ ਵੀ ਆਪਣੇ ਪੰਜਾਬ ਦੇ ਭਵਿੱਖ ਦੇ ਵਿੱਚ ਵਧੀਆ ਹੀ ਹੋਊਗਾ ਜੀ। ਬਾਕੀ ਅਸੀਂ ਇਹਨਾਂ ਦੇ ਨਾਲ ਆ, ਸਾਰੀਆਂ ਜਥੇਬੰਦੀਆਂ ਦੇ ਨਾਲ ਆ ਤੇ ਇਹਨਾਂ ਦੇ ਮਗਰ ਆ ਜੀ। ਇਹ ਸਾਨੂੰ ਰਾਹ ਦਿਖਾਉਣਗੇ, ਇਹਨਾਂ ਦੇ ਨਾਲ ਤੁਰਾਂਗੇ ਜੀ।
ਔਰ ਬਹੁਤ ਤੁਹਾਡੇ ਤੇ ਵੀ ਜ਼ਿੰਮੇਵਾਰੀ, ਬਹੁਤ ਭਾਰ ਰਿਹਾ ਹੈ, ਬਹੁਤ ਮੁੰਡਿਆਂ ਨੂੰ ਕੰਟਰੋਲ 'ਚ ਕਰਕੇ ਰੱਖਣਾ, ਜਾਂ ਟੋਨੀ ਬਾਈ ਹੁਣੀ ਹੋ ਗਏ, ਇਹਨਾਂ ਦੇ ਨਾਲ।
ਨਹੀਂ ਨਹੀਂ ਜੀ, ਕੰਟਰੋਲ ਕਿਸੇ ਨੂੰ ਨਹੀਂ ਕਰਦੇ, ਸਾਡੇ ਸਾਰੇ ਭਰਾ ਹੀ ਆ। ਉਦਾਂ ਵੀ ਅਸੀਂ ਸਪੋਰਟਸ ਇਕੱਠੇ ਕਰਦੇ ਆ, ਕੁਝ ਭਲਵਾਨ ਆ, ਕੁਝ ਵੇਟ ਲਿਫਟਰ ਆ, ਸਾਰੇ ਅਸੀਂ ਇੱਕ ਦੂਜੇ ਨੂੰ ਜਾਣਦੇ ਪਛਾਣਦੇ ਸੀ। ਬਾਕੀ ਸਾਡਾ ਭਾਈ ਟੋਨੀ ਵੀ ਹੈਗਾ, ਮਨਜੀਤ ਭਾਜੀ ਹੋਣੀ, ਨੰਨੀ ਭਰਾ, ਹੋਰ ਕੁਲਜੀਤ ਤੇ ਮੁੱਧ ਹੋਣੀ ਹੈਗੇ ਆ, ਹੋਰ ਵੀ ਭਰਾ ਹੈਗੇ, ਕਈਆਂ ਦੇ ਨਾਂ ਨਹੀਂ ਲਏ ਹੋਏ। ਅਸੀਂ ਸਾਰੇ ਇੱਕ ਦੂਜੇ ਨਾਲ ਪਿਆਰ ਨਾਲ ਹੀ ਚੱਲਦੇ ਸੀਗੇ ਜੀ। ਜਿਹਦੀ ਜਿੱਥੇ ਡਿਊਟੀ ਲਾ ਦਿੰਦੇ ਸੀ, ਉਹਨੂੰ ਆਪਣੀ ਡਿਊਟੀ ਸਮਝਦਾ।
ਕਹਿੰਦਾ ਸਿਰਦਰਦੀ ਬਹੁਤ ਵੱਡੀ ਸੀਗੀ ਵੀ ਜਦੋਂ ਸਿਸਟਮ ਮੇਨਟੇਨ ਕਰਨਾ, ਬਹੁਤ ਸਾਰੀਆਂ ਦਿੱਕਤਾਂ ਦਾ ਤਾਂ ਖੈਰ ਸਾਹਮਣਾ, ਕਦੇ ਨੋਕ ਝੋਕਾਂ ਵੀ ਹੁੰਦੀਆਂ ਰਹੀਆਂ ਇੱਕ ਦੂਜੇ ਨਾਲ ਛੋਟੀਆਂ ਮੋਟੀਆਂ, ਫਿਰ ਉਹੋ ਜਿਹੇ ਹੋ ਗਏ।
ਦੇਖੋ ਜੀ, ਦਿੱਕਤਾਂ ਤਾਂ ਆਉਂਦੀਆਂ ਹੀ ਆ ਤੇ ਜੇ ਦਿੱਕਤਾਂ ਦਾ ਸਾਹਮਣਾ ਨਹੀਂ ਕਰੋਗੇ ਤਾਂ ਅੱਗੇ ਨਹੀਂ ਵਧ ਸਕਦੇ। ਫਿਰ ਅੱਗੇ ਵਧਣ ਲਈ ਦਿੱਕਤਾਂ ਦਾ ਸਾਹਮਣਾ ਤਾਂ ਕਰਨਾ ਹੀ ਪੈਣਾ ਜੀ।
ਬਿਲਕੁਲ। ਟੋਨੀ ਬਾਈ, ਕੀ ਲੱਗ ਰਿਹਾ? ਬਹੁਤ ਜਦੋਜਹਿਦ ਹੋਈ ਆ, ਅੱਜ ਦਾ ਦਿਨ ਇਤਿਹਾਸਕ ਦਿਨ ਅੱਜ।
ਬਿਲਕੁਲ, ਇਹਦੀ ਮਤਲਬ ਆਪਾਂ ਵਿਆਖਿਆ ਨਹੀਂ ਕਰ ਸਕਦੇ ਕਿੱਡਾ ਵੱਡਾ ਦਿਨ ਆ। ਜਿਹੜਾ ਇਹ ਦੁਨੀਆ ਦਾ ਪ੍ਰੋ ਕਾਰਪੋਰੇਟ ਮਾਡਲ ਸੀ, ਅੱਜ ਉਹਨੂੰ ਇੱਥੇ ਨੱਥ ਪਾਈ ਗਈ ਆ, ਜਿਹਦੇ ਵਿੱਚ ਫਰਾਂਸ, ਅਮਰੀਕਾ, ਵੱਡੀਆਂ ਵੱਡੀਆਂ ਤਾਕਤਾਂ ਗੋਡੇ ਟੇਕ ਗਈਆਂ, ਕਿਉਂਕਿ ਉੱਥੇ ਦੇ ਲੋਕ ਸਰਵਾਈਵ ਕਰ, ਪਰ ਇੰਡੀਆ ਨੇ ਸਰਵਾਈਵ ਨਹੀਂ ਸੀ ਕਰਨਾ। ਇਹ ਇੱਕ ਨਵੇਂ ਸਮਾਜਵਾਦ ਦਾ ਸਮਝ ਲਓ ਸ਼ੁਰੂਆਤ ਅੱਜ ਹੋ ਗਈ ਆ। ਤੇ ਬਾਕੀ ਜਿੱਦਾਂ ਲੀਡਰਸ਼ਿਪ ਆਪਣੀ ਵਧੀਆ ਰਹੀ ਆ, ਆਪਣਾ ਭਾਜੀ ਮਨਜੀਤ ਰਾਏ ਹੋਣੀ, ਮਨਜੀਤ ਰਾਏ ਭਾਈ ਦੀ ਇੱਕ ਖਾਸੀਅਤ ਗੱਲ ਇਹ ਆ, ਸਾਰੇ ਲੀਡਰਾਂ ਦਾ ਬਹੁਤ ਵੱਡਾ ਰੋਲ ਆ, ਪਰ ਇਸ ਭਾਜੀ ਦੀ ਖਾਸ ਗੱਲ ਇਹ ਸੀ, ਇੱਕ ਵਿਭਿੰਨਤਾ ਨੂੰ ਇੱਕ ਥਾਂ ਇਕੱਠੇ ਕਰਕੇ ਰੱਖਿਆ। ਇਹ ਮੋਰਚਾ ਆਪਾਂ ਸਾਰੇ ਧਰਮਾਂ ਨੇ, ਸਾਰੀਆਂ ਧਿਰਾਂ ਨੇ, ਚਾਹੇ ਉਹ ਲੈਫਟ ਵਾਲੇ ਹੋਣ, ਚਾਹੇ ਲਿਬਰਲ ਹੋਣ, ਚਾਹੇ ਆਪਣੇ ਧਾਰਮਿਕ ਜਥੇਬੰਦੀਆਂ ਹੋਣ, ਸਾਰਿਆਂ ਨੇ ਰਲ ਮਿਲ ਕੇ ਲੜਿਆ। ਇਹਨੂੰ ਇੱਥੇ ਤੱਕ ਲਿਆਉਣਾ ਇੱਕ ਵੱਡਾ ਚੈਲੰਜ ਸੀ ਤੇ ਮੈਂ ਸਮਝਦਾ ਮਨਜੀਤ ਰਾਏ ਦਾ ਉਹਦੇ ਵਿੱਚ ਬਹੁਤ ਵੱਡਾ ਹੱਥ ਆ। ਇਹਨਾਂ ਸਾਰਿਆਂ ਦੇ ਵਿੱਚ ਆਪਸੀ ਜਿਹੜਾ ਤਾਲਮੇਲ ਉਹਨੇ ਬਣਾ ਕੇ ਰੱਖਿਆ ਤੇ ਅਸੀਂ ਤਾਂ ਉਹਨੂੰ ਆਪਸ ਦੇ ਵਿੱਚ ਆਪਣਾ ਜਰਨੈਲ ਹੀ ਕਹਿੰਦੇ ਆ ਵੀ ਇਹ ਸਾਡਾ ਜਰਨੈਲ ਆ।
ਘਰ ਵਾਪਸੀ ਕਰਨੀ ਹੁਣ ਕਿਹੋ ਜਿਹਾ ਲੱਗ ਰਿਹਾ?
ਹਾਂਜੀ, ਘਰ ਵਾਪਸੀ ਤਾਂ ਜੀ ਹੁਣ ਚਲੋ ਜਿੱਦਾਂ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਜੀ ਬੋਲ ਕੇ ਗਏ ਆ ਵੀ ਇੱਕ ਬ੍ਰੇਕ ਲੈਣ ਜਾ ਰਹੇ ਆ, ਫੌਜਾਂ ਦੁਬਾਰਾ ਫੇਰ ਜਿਹੜਾ ਮੋਰਚਾ ਐਮਐਸਪੀ ਲਈ ਸਰਕਾਰ ਨਹੀਂ ਆਪਣੀ ਗੱਲ ਤੇ ਆਊਗੀ, ਵੱਡੇ ਉਤਸ਼ਾਹ ਦੇ ਨਾਲ ਜਿਹੜਾ ਦੁਬਾਰਾ ਫੇਰ ਮੋਰਚਾ ਲੱਗੂਗਾ ਤਾਂ ਦੁਬਾਰਾ ਫੇਰ ਇਸੇ ਤਰ੍ਹਾਂ ਇਕੱਠੇ ਹੋਵਾਂਗੇ ਜੀ।
ਜਦੋਜਹਿਦ ਬਹੁਤ ਹੋਈ ਹੈ, ਤੁਹਾਡੇ ਤੇ ਵੀ ਵੱਡੀ ਜ਼ਿੰਮੇਵਾਰੀ ਸੀ ਔਰ ਡਿਸਪਲਿਨ 'ਚ ਰੱਖਣ ਲਈ ਲੋਕਾਂ ਨੂੰ, ਜਾਂ ਕੋਈ ਸਟੇਜ ਤੇ ਸੈਲੀਬ੍ਰਿਟੀ ਆਉਂਦਾ ਸੀ, ਉਹਨੂੰ ਸੇਫਲੀ ਲੈ ਕੇ ਆਉਣਾ, ਸੇਫਲੀ ਅੱਗੇ ਤੱਕ ਉਸ ਨੂੰ ਛੱਡ ਕੇ ਆਉਣਾ।
ਨਹੀਂ, ਕੱਲਾ ਮਹਾਰਾਜ ਦੀ ਕਿਰਪਾ ਰਹੀ ਜੀ ਬਹੁਤ। ਇੱਕ ਤਾਂ ਸਪੋਰਟਸ ਦਾ ਵਰਲਡ ਆ, ਦੁਨੀਆ ਪਿਆਰ ਕਰਦੀ ਖਿਡਾਰੀਆਂ ਨੂੰ। ਸਾਡੇ ਭਰਾ ਨਾਲ ਜਿੱਦਾਂ ਆਹ ਚੀਮੇ ਹੋਣੀ ਖੜੇ ਆ, ਹੋਰ ਮੁੰਡੇ ਜਿੰਨੇ ਮੈਂ ਕਈਆਂ ਦੇ ਨਾਂ ਲੈ ਸਕਦਾ, ਸੋਨੂ ਹੋਣੀ ਆ, ਮੁੱਧ ਹੋਣੀ, ਸਾਰੇ ਇਹਨਾਂ ਨੇ ਬੰਦਿਆਂ ਨੇ ਮਤਲਬ ਇੱਕ ਟੀਮ ਦੇ ਤੌਰ ਤੇ ਕੰਮ ਕੀਤਾ। ਵਾਕਈ ਇੱਥੇ ਸਪੋਰਟਸਮੈਨ ਸਪਿਰਿਟ ਦਿਖਾਈ। ਅਸੀਂ ਲੈਟ ਡਾਊਨ ਨਹੀਂ ਹੋਏ। ਕਈ ਵਾਰੀ ਅੰਦੋਲਨ ਚ ਉਤਰਾਅ ਚੜ੍ਹਾਅ ਵੀ ਆਏ, ਪਰ ਅਸੀਂ ਆਸ ਨਹੀਂ ਛੱਡੀ। ਖਿਡਾਰੀ ਜੇ ਆਸ ਛੱਡ ਦੇਵੇ, ਕਦੀ ਜਿੱਤ ਨਹੀਂ ਸਕਦਾ, ਸਰਵਾਈਵ ਨਹੀਂ ਕਰ ਸਕਦਾ। ਉਸ ਤੋਂ ਬਾਅਦ ਤੁਸੀਂ ਦੇਖੋ, ਕੱਲਾ ਲੰਗਰ ਨਹੀਂ, ਲੱਖਾਂ ਸੰਗਤ ਨੇ ਲੰਗਰ ਬਾਬੇ ਨਾਨਕ ਦਾ ਛਕਿਆ। ਜਿਹੜੀ ਰਿਹਾਇਸ਼ ਸੀ ਮੇਨ, ਇੱਥੋਂ ਜਥੇਬੰਦੀਆਂ ਦੀ ਕਾਲ ਆਉਣੀ, ਸਾਡਾ 500 ਬੰਦਾ ਆ ਰਿਹਾ, ਸਾਡਾ 1000 ਬੰਦਾ ਆ ਰਿਹਾ, ਉਹ ਸਾਰਿਆਂ ਦਾ ਅਰੇਂਜਮੈਂਟ ਕਰਨਾ। ਉਸ ਤੋਂ ਬਾਅਦ ਰਾਤ ਦੀ ਡਿਊਟੀ ਸਟੇਜ ਉੱਪਰ।
ਜਦੋਂ ਪਹਿਲਾਂ ਪਹਿਲਾਂ ਉਤਸ਼ਾਹ ਸੀ, ਹਰੇਕ ਨੂੰ ਹੁੰਦਾ ਸੀ ਮੈਂ ਸਟੇਜ ਤੇ ਜਾਣਾ, ਪਰ ਇੱਕ ਸਟੇਜ ਤੇ ਆਪਾਂ ਕਿੰਨਿਆਂ ਨੂੰ ਬੁਲਾ ਸਕਦੇ ਹਾਂ? ਸਟੇਜ ਦੀ ਮਰਿਆਦਾ ਬਹਾਲ ਰੱਖਣੀ, ਇਕੱਲਾ ਸਿੱਧੇ ਤੌਰ ਤੇ ਨਹੀਂ, ਅਸਿੱਧੇ ਤੌਰ ਤੇ ਵੀ ਮੋਰਚੇ ਨੂੰ ਬਹੁਤ ਚੈਲੰਜਸ ਹੁੰਦੇ ਆ ਜਿਹੜੇ ਕਈ ਨਹੀਂ ਦਿਸਦੇ ਹੁੰਦੇ। ਅਸੀਂ ਹਰ ਥਾਂ ਬਿਨਾਂ ਸ਼ਰਤ ਤੋਂ, ਬਿਨਾਂ ਕਿਸੇ ਲਾਲਸਾ ਤੋਂ ਇਹ ਮੋਰਚੇ ਨੂੰ ਸਮਰਪਿਤ ਰਹੇ। ਹੋ ਸਕਦਾ ਸਾਤੋਂ ਕਈ ਗਲਤੀਆਂ ਵੀ ਹੋਈਆਂ ਹੋਣ, ਉਹਨਾਂ ਦੀ ਜਿਹੜੀ ਸੰਗਤ ਦੀ ਸੇਵਾ 'ਚ ਕਮੀ ਰਹੀ ਹੋਵੇ, ਉਹ ਹੱਥ ਜੋੜ ਕੇ ਮਾਫੀ ਮੰਗਦੇ ਆ ਤੇ ਬਾਬਾ ਨਾਨਕ ਇਦਾਂ ਬਲ ਬਖਸ਼ੇ, ਗਾਂਹ ਹੱਕ ਸੱਚ ਲਈ ਦੁਬਾਰਾ ਫੇਰ ਲੜਨ ਜੋਗੇ ਰਹੀਏ।
ਇੱਥੇ ਵੀ ਐਂ ਲੱਗਦਾ ਰਿਹਾ ਜਿੱਦਾਂ ਬਸ ਕਬੱਡੀ ਖੇਡੀ ਜਾ ਰਹੀ ਹੈ ਸਰਕਾਰ ਦੇ ਨਾਲ।
ਬਸ ਉਹੀ ਗੱਲ ਤੁਹਾਨੂੰ ਦੱਸਿਆ ਵੀ ਗੇਮ ਦੇ ਤੌਰ ਤੇ ਹੋਇਆ ਜੀ, ਉਸੇ ਭਾਵਨਾ ਦੇ ਨਾਲ ਹੋਇਆ। ਤੁਸੀਂ ਹੁਣ ਦੇਖੋ ਖੂਬਸੂਰਤੀ, ਸਾਡਾ ਇੱਕ ਇਦਾਂ ਦਾ ਇੱਥੇ ਸੁਮੇਲ ਬਣ ਗਿਆ। ਸਵਾ ਸਾਲ ਦੇ ਕਰੀਬ ਅਸੀਂ ਸਾਡਾ ਸਾਰਾ ਗਰੁੱਪ ਇਕੱਠਾ ਰਿਹਾ, 150-200 ਮੁੰਡਾ ਜਿਹਦੇ ਵਿੱਚ ਹੈਗਾ ਨਾ, ਤੇ ਸਾਡੇ NRI ਭਰਾ ਜਿਹੜੇ ਬਾਹਰੋਂ ਬੈਠੇ ਆ, ਉਹਨਾਂ ਤੋਂ ਬਿਨਾਂ ਇਹ ਸੰਭਵ ਨਹੀਂ ਸੀ। ਹੁਣ ਅਸੀਂ ਇੱਕ ਯਾਦਗਾਰ ਬਣਾਉਣ ਜਾ ਰਹੇ ਹਾਂ। ਉਦੋਂ ਬਾਈ ਬੱਬੂ ਮਾਨ ਵੀ ਬੈਠੇ ਸੀ, ਉਹਨਾਂ ਗੱਲ ਹੋ ਰਹੀ ਸੀ। ਅਸੀਂ ਪਿੰਡ 'ਚ ਯਾਦਗਾਰ ਬਣਾਉਣੀ ਆ ਅੰਦੋਲਨ ਦੀ, ਉਹਦੇ ਵਾਸਤੇ।
ਪਿੰਡ ਤੁਹਾਡਾ?
ਆਪਣਾ ਰੁੜਕਾ ਕਲਾਂ ਜੀ। ਹਾਂ, ਰੁੜਕਾ ਕਲਾਂ ਆ। ਤੇ ਸਾਰਿਆਂ ਨੇ ਸਲਾਹ ਕੀਤੀ ਵੀ ਆਪਾਂ ਉਸ ਇੱਕ ਥਾਂ ਬਣਾਈਏ। ਤੇ ਜਿਹੜੇ ਆਪਣਾ ਜੋ ਅੱਜ 32 ਜਥੇਬੰਦੀਆਂ ਦੀ ਮੀਟਿੰਗ 'ਚ ਵੀ ਅਸੀਂ ਜਾ ਕੇ ਆਏ ਆ, ਲੱਖਾਂ ਰੁਪਏ ਦਾ ਕੰਬਲ, ਗੱਦਾ, ਆਪਣੇ ਮੰਜੇ, ਕੂਲਰ, ਪੱਖੇ, ਅਸੀਂ ਸਾਰਾ ਉਹਨਾਂ ਨੂੰ ਸਪੁਰਦ ਕਰ ਆਏ ਆ ਵੀ ਸੰਗਤ ਨੇ ਮੋਰਚੇ ਨੂੰ ਭੇਜਿਆ ਸੀ, ਤੁਸੀਂ ਗਾਹਾਂ ਵੀ ਛੋਟੇ ਮੋਟੇ ਅੰਦੋਲਨ ਲਾਣੇ, ਤੁਹਾਨੂੰ ਜ਼ਰੂਰਤ ਆ। ਉਹ ਸਾਰਾ ਅਸੀਂ ਉਹਨਾਂ ਨੂੰ ਸਪੁਰਦ ਕਰਤਾ। ਜਿਹੜੀ ਸ਼ੈੱਡ ਸੀ ਲੰਗਰ ਵਾਲੀ, ਉਹ ਅਸੀਂ ਅੱਧੇ ਰੇਟ ਤੇ ਵੇਚਤੀ, ਉਹ ਵੀ ਯਾਦਗਾਰ ਵਿੱਚ ਪਾਈ ਜਾਊਗੀ। ਜਿਹੜਾ ਲੰਗਰ ਆਪਣਾ ਸਾਡਾ ਰਾਸ਼ਨ ਬਚਿਆ, ਉਹ ਜਦੋਂ ਦਰਬਾਰ ਸਾਹਿਬ ਦੇ ਮੱਥਾ ਟੇਕਣ ਜਾਣਾ, ਜੋ ਬਚਿਆ ਅਸੀਂ ਸਾਰਾ ਉੱਥੇ ਭੇਟ ਕਰਕੇ ਆਉਣਾ ਜੀ, ਤੇ ਮਹਾਰਾਜ ਨੂੰ ਸਜਦਾ ਕਰਕੇ ਆਵਾਂਗੇ। ਤੇ ਉਮੀਦ ਕਰਦੇ ਹਾਂ ਵੀ ਇਹ ਜਿਹੜਾ ਸੰਯੋਜਨ ਹੈ ਇਦਾਂ ਹੀ ਬਣਿਆ ਰਵੇ। ਗਾਹਾਂ ਹੋਰ ਵੀ ਚੈਲੰਜ ਬਹੁਤ ਹੈ, ਇਕੱਲੇ ਤਿੰਨ ਕਾਨੂੰਨਾਂ ਨਾਲ ਸਮਾਜ ਨਹੀਂ ਬਦਲ ਜਾਣਾ। ਵੱਡੀ ਗੱਲ ਹੈ ਜਿਹੜੀ ਸਮਾਜ 'ਚ ਚੇਤਨਾ ਆਈ ਆ, ਲੋਕਾਂ ਨੂੰ ਆਪਣੇ ਹੱਕਾਂ ਦਾ ਪਤਾ ਲੱਗਾ, ਲੜਾਈ ਦਾ ਪਤਾ ਲੱਗਾ। ਜਿਹੜਾ ਅਸੀਂ ਕਹਿੰਦੇ ਸਰਕਾਰਾਂ ਤੋਂ ਅਸੀਂ ਮੰਗਣਾ ਹੀ ਮੰਗਣਾ, ਮੰਗਣ ਦੀ ਗੱਲ ਨਹੀਂ, ਆਪਾਂ ਹੱਕ ਲੈਣੇ ਆ ਤੇ ਅੱਜ ਇੱਥੇ ਪ੍ਰੂਵ ਹੋਇਆ ਜੀ।
ਸੋ ਕਬੱਡੀ ਵਾਲਿਆਂ ਦਾ ਵੀ ਵੱਡਾ ਯੋਗਦਾਨ ਇਸ ਸੰਘਰਸ਼ ਦੇ ਵਿੱਚ ਰਿਹਾ ਹੈ। ਕਬੱਡੀ ਦੇ ਖਿਡਾਰੀਆਂ ਨੇ ਵੱਡਾ ਯੋਗਦਾਨ ਪਾਇਆ ਇਸ ਸੰਘਰਸ਼ ਦੇ ਵਿੱਚ। ਤਾਂ ਕਹਿੰਦੇ ਕਿ ਜਥੇਬੰਦੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹਾਂਗੇ। ਅੱਗੇ ਕਦੇ ਫਿਊਚਰ 'ਚ ਵੀ, ਭਵਿੱਖ ਵਿੱਚ ਵੀ ਕਦੇ ਅੰਦੋਲਨ ਲੜਨੇ ਪਏ ਤਾਂ ਇਸੇ ਤਰ੍ਹਾਂ ਅਸੀਂ ਉਹਨਾਂ ਦੇ ਨਾਲ ਮੋਢਾ ਜੋੜ ਕੇ ਖੜਾਂਗੇ ਤੇ ਸਰਕਾਰ ਦੇ ਨੱਕ 'ਚ ਦਮ ਕਰਕੇ ਰੱਖਾਂਗੇ। ਕੈਮਰਾ ਪਰਸਨ ਮਨਪ੍ਰੀਤ ਦੇ ਨਾਲ ਵਿਕਰਮ ਸਿੰਘ, Pro Punjab TV, Singhu border, Delhi.